ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਨੇ ਜੈ ਬੀਬਾ ਦੀ ਤਾਰੀਫ ਕੀਤੀ ਹੈ ਤੇ ਕਿਹਾ ਹੈ ਕਿ ਬੀਜੇਪੀ ਵਰਕਰਾਂ ਨੂੰ ਟਿਕਟ ਦਿਵਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਉਮੀਦਵਾਰਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਉੱਥੇ ਹੀ ਤਿੰਨ ਸਾਲ ਤੋਂ ਚੋਣਾਂ ਕਰਵਾਉਣ ਤੋਂ ਪਾਰਟੀ ਭੱਜ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਧੱਕਾ ਕੀਤਾ ਤਾਂ ਪੁਲਿਸ ਨੂੰ ਵੀ ਚੇਤਾਵਨੀ ਦਿੱਤੀ ਹੈ ਤੇ ਕਿਹਾ ਹੈ ਕਿ ਕੇਂਦਰ ਸਖਤ ਤਰੀਕੇ ਦੇ ਨਾਲ ਨਜਿੱਠੇਗੀ ਤੇ ਪੁਲਿਸ ਅਫਸਰਾਂ ਦੀ ਵੀ ਖੈਰ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਧੱਕਾ ਕਰਵਾਏਗਾ, ਉਹ ਪੁਲਿਸ ਅਫਸਰ ਆਪ ਜ਼ਿੰਮੇਵਾਰ ਹੋਵੇਗਾ ਤੇ ਆਪ ਦੀ ਸਰਕਾਰ, ਉਹਨਾਂ ਦਾ ਕਹਿਣਾ ਹੈ ਕਿ ਕਿਸੇ ਦੇ ਨਾਲ ਖੜਦੀ ਨਹੀਂ ਹੈ ਤੇ ਇਸ ਦੇ ਲਈ ਅਫਸਰ ਧਿਆਨ ਦੇਣ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ ਤੇ ਇਸੇ ਦਰਮਿਆਨ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਸਾਨੂੰ ਵੀ ਚਿੰਤਾ ਹੈ, ਉਹਨਾਂ ਨੂੰ ਕੁਝ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦਰਮਿਆਨ ਹੋਰ ਕਈ ਤਮਾਮ ਮੁੱਦਿਆਂ ਤੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਵਾਬ ਦਿੱਤੇ ਗਏ ਨੇ।
ਬਹੁਤ ਹੀ ਸਤਿਕਾਰਯੋਗ, ਬੀਜੇਪੀ ਦੇ ਬਹੁਤ ਹੀ ਸੀਨੀਅਰ ਲੀਡਰ, ਮੌਜੂਦਾ ਐਮਐਲਏ ਅਸ਼ਵਨੀ ਸ਼ਰਮਾ ਜੀ, ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਪੰਜਾਬ ਤੇ ਪਟਿਆਲਾ ਹਮੇਸ਼ਾ ਬਹੁਤ ਵੱਡਾ ਪਿਆਰ, ਚਾਹੇ ਪਿਛਲੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਣ, ਬਹੁਤ ਵੱਡਾ ਨਿੱਘਾ ਪਿਆਰ ਇਸ ਪਟਿਆਲੇ ਦਾ ਉਹਨਾਂ ਦੇ ਨਾਲ ਆ ਤੇ ਉਹਨਾਂ ਦਾ ਏ। ਮੇਰੇ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ, ਸਾਡੇ ਸਤਿਕਾਰਯੋਗ ਇੰਚਾਰਜ, ਸਾਡੇ ਆਪਣੇ ਅਸੀਂ ਇੱਕ ਪਿੰਡ ਤੋਂ ਸਾਡੇ ਸਤਿਕਾਰਯੋਗ ਚੀਮਾ ਸਾਹਿਬ, ਸਾਡੇ ਬਹੁਤ ਹੀ ਜੁਝਾਰੂ, ਜਿਹੜੇ ਇਸ ਵੇਲੇ ਮੈਂ ਸਮਝਦਾ ਆਮ ਤੌਰ ਤੇ ਇਹ ਬੜੀਆਂ ਗੱਲਾਂ ਹੁੰਦੀਆਂ ਬੜੇ ਪਰਿਵਾਰ ਦੇ ਜਾਂ ਪੀੜ੍ਹੀ ਦਰ ਪੀੜ੍ਹੀ ਚੱਲਦੇ ਪਰਿਵਾਰਾਂ 'ਚ ਵੀ ਸ਼ਾਇਦ ਕਿਤੇ ਉਹ ਆਰਾਮ ਨਾਲ ਹੀ ਚੀਜ਼ਾਂ ਮਿਲ ਜਾਂਦੀਆਂ, ਪਰ ਤੁਸੀਂ ਅੱਜ ਦੇਖੋਗੇ ਵੀ ਜਿੰਨਾ ਸੰਘਰਸ਼, ਮੈਨੂੰ ਇੱਕਦਮ ਬੀਬਾ ਜੈਇੰਦਰ ਜੀ ਨੂੰ ਦੇਖ ਕੇ ਉਹ ਹੜ੍ਹਾਂ ਦੀ ਗੱਲ ਯਾਦ ਆਈ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਉਸ ਆਪਣਾ ਸੰਘਰਸ਼, ਆਪਣਾ ਮਕਾਮ ਬਣਾਇਆ ਤੇ ਅੱਜ ਵੀ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਵੀ ਮੇਰੇ ਬੀਜੇਪੀ ਦਾ ਕੋਈ ਵੀ ਵਰਕਰ, ਕੋਈ ਟਿਕਟ ਦਾ ਜਿਹਨੂੰ ਬੀਜੇਪੀ ਦੀ ਮਿਲੀ ਆ, ਉਹਦੇ ਨਾਲ ਕੋਈ ਕਿੰਤੂ ਪਰੰਤੂ ਨਾ ਹੋਵੇ। ਇਹ ਬਹੁਤ ਵੱਡੀ ਗੱਲ ਆ। ਨਾਲ ਬੀਬਾ ਜੀ ਬੈਠੇ ਆ, ਸਾਡੇ ਕੋ ਇੰਚਾਰਜ ਨੇ ਜਿਹੜੇ ਸਾਡੇ ਸਤਿਕਾਰਯੋਗ ਬੀਬੀ ਦਮਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਟੌਹੜਾ ਸਾਹਿਬ, ਸਾਡੀ ਸਾਰੀ ਬੀਜੇਪੀ ਦੀ ਲੀਡਰਸ਼ਿਪ ਤੇ ਸਤਿਕਾਰਯੋਗ ਪ੍ਰੈਸ। ਇੱਕ ਗੱਲ ਬੜੀ ਸਾਫ਼ ਨਜ਼ਰ ਆਈ ਆ ਪਿਛਲੇ ਦਿਨਾਂ 'ਚ, ਉਹ ਤਿਆਰੀ ਤੋਂ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰ ਰਹੀ ਹੈ ਤੇ ਕੀ ਕਰਨ ਜਾ ਰਹੀ ਹੈ। ਉਹ ਅਸੀਂ ਤੁਹਾਡੇ ਮੂਹਰੇ ਰੱਖਣ ਜਾ ਰਹੇ ਸੀ, ਕਿਸ ਤਰੀਕੇ ਨਾਲ ਜਿਹੜੇ ਸਾਡੇ ਬੀਜੇਪੀ ਦੇ ਕੈਂਡੀਡੇਟ ਨੇ ਉਹਨਾਂ ਨੂੰ ਕਿਵੇਂ ਕਾਗਜ਼ਾਂ 'ਚ ਹਰਾਸ ਕੀਤਾ ਜਾ ਰਿਹਾ, ਕਿਵੇਂ ਉਹਨਾਂ ਨੂੰ ਪੁਲਿਸ ਜਾ ਕੇ ਘਰਾਂ ਤੇ ਉਹਨਾਂ ਦੀ ਦਬਿਸ਼ ਕਰ ਰਹੀ ਆ, ਉਹਨਾਂ ਨੂੰ ਡਰਾ ਰਹੀ ਆ, ਧਮਕਾ ਰਹੀ ਆ, ਉਹਨਾਂ ਤੇ ਕੇਸ ਪਾ ਰਹੀ ਆ। ਉਹ ਚੀਜ਼ਾਂ ਵੱਖ-ਵੱਖ ਜਗ੍ਹਾ ਤੋਂ ਤੁਹਾਡੇ ਵੀ ਮੂਹਰੇ ਆਈਆਂ ਤੇ ਕੁਝ ਅਸੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਕਿਸ ਤਰੀਕੇ ਨਾਲ ਸਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ। ਇਸੇ ਕਰਕੇ ਖਾਸ ਤੌਰ ਤੇ ਹਾਈ ਕਮਾਂਡ ਨੇ, ਚਾਹੇ ਅਸ਼ਵਨੀ ਜੀ ਨੇ, ਚਾਹੇ ਮੈਂ ਬੈਠਾ ਹਾਂ, ਚਾਹੇ ਚੀਮਾ ਸਾਹਿਬ, ਚਾਹੇ ਗਰੇਵਾਲ ਸਾਹਿਬ, ਸਭ ਨੂੰ ਪਟਿਆਲੇ ਅੱਜ ਮਹਾਰਾਣੀ ਸਾਹਿਬ ਕੋਲ ਭੇਜਿਆ ਏ। ਤੇ ਮੈਂ ਇੱਕ ਗੱਲ ਸਾਫ਼ ਜੀ ਕਹਿਣਾ ਚਾਹੁੰਦਾ, ਕੋਈ ਉਰੇ ਨਵਾਂ ਪੋਲੀਟੀਕਲ ਅਸੀਂ ਲੋਕ ਨਹੀਂ, ਅਸੀਂ ਸਰਕਾਰਾਂ ਵੀ ਦੇਖੀਆਂ, ਅਸੀਂ ਆਪੋਜੀਸ਼ਨਾਂ ਵੀ ਦੇਖੀਆਂ, ਅਸੀਂ ਮੁੱਖ ਮੰਤਰੀ ਵੀ ਸ਼ਿਪ ਦਾ ਦੇਖੀਆਂ, ਤੇ ਪਰ ਗੱਲ ਇੰਨੀ ਆ, ਇੱਕ ਗੱਲ ਮੈਂ ਪਹਿਲਾਂ ਤਾਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, ਆਫੀਸਰ ਸਾਹਿਬਾਨ ਇਲੈਕਸ਼ਨ ਕਮਿਸ਼ਨ ਦੇ ਅੰਡਰ ਨੇ। ਦੂਜੀ ਗੱਲ, ਮੈਂ ਕੋਈ ਡਰਾਉਣ ਵਾਲੀ ਜਾਂ ਐਸੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਵੀ ਜਿਹੜੇ ਆਫੀਸਰ ਨੇ ਉਹਨਾਂ ਦੇ ਉਰੇ ਆਈਪੀਐਸ ਲਿਖਿਆ ਹੁੰਦਾ, ਜਿਹੜੇ ਸੀਨੀਅਰ ਮੋਸਟ ਨੇ, ਜਾਂ ਉਹ ਆਈਏਐਸ। ਜੇ ਉਹ ਸੰਵਿਧਾਨ, ਹੁਣੇ ਅਸ਼ਵਨੀ ਤੇ ਮਹਾਰਾਣੀ ਸਾਹਿਬ ਅਸੀਂ ਗੱਲ ਕਰ ਰਹੇ ਸੀ ਵੀ ਹਰ ਇਹਨਾਂ ਦਾ ਇੰਡੀ ਅਲਾਇੰਸ ਦਾ ਬੰਦਾ ਉਹ ਸੰਵਿਧਾਨ ਰੋਜ਼ ਉਹ ਲਾਲ ਕਿਤਾਬ ਆ ਜਿਹੜੀ ਇਹਨਾਂ ਦੇ ਹੱਥਾਂ 'ਚ ਹੁੰਦੀ, ਵਿੱਚੋਂ ਚਾਹੇ ਖਾਲੀ ਹੁੰਦੀ ਆ ਉਹ ਅਲੱਗ ਗੱਲ ਆ, ਪਰ ਸੰਵਿਧਾਨ ਸੰਵਿਧਾਨ ਦੀ ਦੁਹਾਈ ਦਿੰਦੇ ਆ। ਅੱਜ ਵੀ ਸਵੇਰੇ ਖੜੇ ਪਾਰਲੀਮੈਂਟ 'ਚ ਇਹੀ ਕਰ ਰਹੇ। ਤੇ ਇਹ ਸੰਵਿਧਾਨ ਦੀ ਗੱਲ ਕਰਨ ਵਾਲੇ ਤੇ ਇੱਥੇ ਕੀ ਕਰ ਰਹੇ ਆ ਪੰਜਾਬ 'ਚ? ਮੰਨਦੇ ਹਾਂ ਅਸੀਂ ਵੀ ਪਹਿਲਾਂ ਤਾਂ ਤੁਸੀਂ ਇਲੈਕਸ਼ਨਾਂ ਤੋਂ ਹੀ ਭੱਜੇ ਰਹੇ ਤਿੰਨ ਸਾਲ, ਇਲੈਕਸ਼ਨਾਂ ਤੋਂ ਤੁਸੀਂ ਬਿਲਕੁਲ, ਤੁਸੀਂ ਮੈਂ ਸਮਝਦਾ ਜੇ ਸੁਪਰੀਮ ਕੋਰਟ ਨਾ ਆਉਂਦੀ ਤੁਸੀਂ ਇਲੈਕਸ਼ਨ ਹੀ ਨਹੀਂ ਕਰਾਉਣੀ ਸੀ, ਲੋਕਾਂ ਦਾ ਹੱਕ ਹੀ ਨਹੀਂ ਮਿਲਣਾ ਸੀ। ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਆਈਪੀਐਸ ਤੇ ਆਈਏਐਸ ਆਫੀਸਰ, ਫੇਰ ਨਾ ਕਹਿਣ ਜੇ ਕੋਈ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੋਂ ਕੁਤਾਹੀ ਕੀਤੀ ਤੇ ਫਿਰ ਮੈਂ ਧਮਕੀ ਨਹੀਂ ਦੇਣ ਵਾਲੀ ਗੱਲ, ਡਰਾਉਣ ਵਾਲੀ ਨਹੀਂ, ਇਹ ਸੈਂਟਰ ਨਾਲ ਰਿਲੇਟਡ ਨੇ, ਸੈਂਟਰ ਨਾਲ ਸੰਬੰਧ ਨੇ। ਫੇਰ ਕੱਲ ਨੂੰ ਨਾ ਕਹਿਣ ਵੀ ਕੋਈ ਇਹਨਾਂ ਦੀ ਸ਼ਿਕਾਇਤ ਹੋਈ ਕੋਈ ਇਹਨਾਂ ਦਾ ਸਾਹਮਣੇ ਬਿਲਕੁਲ ਪ੍ਰੂਫ ਆ ਗਿਆ ਤੇ ਫਿਰ ਜ਼ਿੰਮੇਵਾਰ ਇਹ ਆਪ ਹੋਣਗੇ ਆਪਣੇ। ਫਿਰ ਸਾਨੂੰ ਇਹ ਐਸਐਸਪੀ, ਡੀਸੀ, ਕਮਿਸ਼ਨਰ ਜਾਂ ਬਾਕੀ ਜਿਹੜੇ ਆਫੀਸਰ, ਮੈਂ ਇਹ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਿਹੜੇ ਥੱਲੇ ਪੀਪੀਐਸ ਨੇ, ਪੀਸੀਐਸ ਨੇ ਜਾਂ ਉਦੋਂ ਥੱਲੇ ਨੇ, ਉਹ ਵੀ ਜੇ ਸਾਡੇ ਕੋਲ ਕੋਈ ਪ੍ਰੂਫ ਹੋਏ ਤੇ ਸਿੱਧੀ ਅਸੀਂ ਐਫ ਆਈ ਆਰ ਤੱਕ ਦਰਜ ਕਰਾਵਾਂਗੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੇ ਥਰੂ ਕਰਾਈਏ, ਚਾਹੇ ਅਸੀਂ ਕੋਰਟ ਦੇ ਥਰੂ ਕਰਾਈਏ। ਇਸ ਕਰਕੇ ਅਸੀਂ ਮਿਨਿਊਟਲੀ ਸਾਰੀਆਂ ਜ਼ਿੰਮੇਵਾਰੀਆਂ ਲੱਗੀਆਂ ਏ ਤੇ ਇੱਕ ਇੱਕ ਪਲ ਜਿਹੜਾ ਹੈ ਉਹ ਇਹਨਾਂ ਦਾ ਅਸੀਂ ਆਪਣੇ ਸਾਰੇ ਵਰਕਰਾਂ ਨੂੰ ਕਿਹਾ ਹੈ, ਇਹਨਾਂ ਨੂੰ ਵਾਚ ਕਰੋ, ਇਹਨਾਂ ਦੀ ਵੀਡੀਓ ਬਣਾਓ, ਇਹਨਾਂ ਦੀ ਇੱਕਦਮ ਜਿਹੜੀ ਉਹ ਸ਼ਿਕਾਇਤ ਕਰੋ। ਤੇ ਮੈਂ ਤੇ ਸਾਰੇ ਅਸੀਂ ਕੇਂਦਰ ਨਾਲ ਇੱਕ ਇੱਕ ਮਿੰਟ ਸਾਡਾ ਰਾਬਤਾ ਹੈ, ਟੀਮਾਂ ਬਣ ਚੁੱਕੀਆਂ ਵੀ ਕੋਈ ਵੀ ਇਹ ਆਫੀਸਰ ਫਿਰ ਮੁੜ ਕੇ ਇਹ ਜੇ ਕੋਈ ਕਰੂਗਾ ਆਪਣੀ ਕੁਰਸੀ ਤੋਂ ਜਾਣਾ ਜਾਂ ਫਿਰ ਕੋਈ ਉਹਦਾ ਨੁਕਸਾਨ ਹੋਣਾ, ਫਿਰ ਉਹ ਜ਼ਿੰਮੇਦਾਰ ਆਪ ਹੋਊਗਾ, ਫਿਰ ਬਾਅਦ ਚ ਇਹ ਨਾ ਕਵੇ। ਇਸ ਵਾਰ ਬਹੁਤ ਅਸੀਂ ਦੇਖ ਲਈਆਂ ਇਹ ਚੀਜ਼ਾਂ ਇਹਨਾਂ ਨੂੰ ਕਰਦਿਆਂ ਨੂੰ, ਪਰ ਇਹ ਬਿਲਕੁਲ ਵੀ ਹੁਣ ਇਹ ਬਰਦਾਸ਼ਤ ਨਹੀਂ ਹੋਣਾ ਜੋ ਇਹ ਕੁਝ ਕਰ ਰਹੇ ਆ। ਮੈਂ ਬੜੇ ਫੇਰ ਸਖਤ ਸ਼ਬਦਾਂ 'ਚ ਕਹਿ ਦੇਵਾਂ ਵੀ ਇਹ ਜ਼ਿੰਮੇਵਾਰੀ ਸਰਕਾਰ ਆਮ ਆਦਮੀ ਪਾਰਟੀ ਇਹ ਕਿਸੇ ਨਾਲ ਨਹੀਂ ਖੜਦੇ। ਇਹ ਜਦੋਂ ਇਹਨਾਂ ਨੇ ਪਿੱਛੇ ਚਾਹੇ ਲੁੱਟਾਂ ਕੀਤੀਆਂ ਕੀਤੀਆਂ, ਅਫਸਰ ਫਿਰ ਮੁੜ ਕੇ ਚੱਕਰ ਮਾਰਦੇ ਆ, ਉਹਨਾਂ ਨੂੰ ਹੀ ਮਾਰਨੇ ਪੈਣੇ ਆ। ਇਸ ਕਰਕੇ ਇਹਨਾਂ ਨੇ ਪਿੱਛੇ ਕਿਸੇ ਨੇ ਨਹੀਂ ਖੜਨਾ। ਤੁਸੀਂ ਸੋਚਦੇ ਹੋ ਤੁਹਾਡਾ ਮਨ ਚ ਆ ਵੀ ਤੁਹਾਡੇ ਮਗਰ ਭਗਵੰਤ ਮਾਨ ਆ ਜਾਏਗਾ, ਤੁਹਾਡੇ ਮਗਰ ਕੇਜਰੀਵਾਲ ਆ ਜਾਏਗਾ, ਬਿਲਕੁਲ ਜੇ ਤੁਸੀਂ ਸੋਚੋ ਵੀ ਇਹਨਾਂ ਦੇ ਮਗਰ ਲੱਗ ਕੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਤਾਂ ਫਿਰ ਜ਼ਿੰਮੇਵਾਰੀ ਤੁਹਾਡੀ ਹੋਊਗੀ। ਇਹਨਾਂ ਨੇ ਕਿਸੇ ਦੇ ਮਗਰ ਨਹੀਂ ਆਉਣਾ, ਕਿਸੇ ਦੇ ਮਗਰ ਨਹੀਂ ਖੜਨਾ। ਤੁਸੀਂ ਗੱਲ ਕਹਿ ਰਹੇ ਹੋ ਦਿੱਲੀ ਜਾਣਾ ਹਰ ਦਾ ਅਧਿਕਾਰ ਆ, ਦਿੱਲੀ ਦੇਸ਼ ਦੀ ਰਾਜਧਾਨੀ ਹੈ, ਜਿੰਨੀ ਮੇਰੀ ਆ ਉਨੀ ਉਹ ਇਹਨਾਂ ਦੀ ਆ, ਕਿਸਾਨਾਂ ਦੀ ਨੀ, ਕਿਸਾਨ ਤਾਂ ਸਾਰੇ ਹੀ ਨੇ, ਜਿਹੜੇ ਜਥੇਬੰਦੀਆਂ ਉਹਨਾਂ ਦੀ ਵੀ। ਹੁਣ ਜਿੱਥੇ ਤੱਕ ਆ ਗਈ ਗੱਲ ਜਾਣ ਦੀ ਨਾ ਜਾਣ ਦੀ, ਉਹ ਵੀ ਇਹ ਆ, ਹਰਿਆਣਾ ਪੁਲਿਸ ਉਹਨਾਂ ਤੇ ਫੁੱਲਾਂ ਦੀ ਵਰਖਾ ਵੀ ਕਰ ਰਹੀ ਹੈ, ਉਹਨਾਂ ਤੇ ਕਦੇ ਉਹ ਸਪਰੇਅ ਵੀ ਮਾਰ ਰਹੀ ਹੈ, ਕਦੇ ਉਹ ਅਥਰੂ ਗੈਸ ਵੀ। ਇਹ ਜਿਹੜਾ ਕੰਮ ਚੱਲਿਆ ਨਾ, ਇਹ ਤਾਂ ਇੱਕ ਅੜਾ ਫਸੀ ਵਾਲੀ ਗੱਲ ਹੋਈ ਹੈ, ਉਹ ਸੜਕ ਜੀ ਹੈ ਜਿਹੜੀ। ਹੁਣ ਜਦੋਂ ਲੀਡਰਸ਼ਿਪ ਨੇ ਰਾਹੁਲ ਗਾਂਧੀ ਨੂੰ ਮਿਲਣ ਜਾਣਾ ਸੀ, ਉਹ ਵੀ ਪਾਰਲੀਮੈਂਟ, ਡੱਲੇਵਾਲ ਸਾਹਿਬ ਵੀ ਗਏ, ਉਹਦੇ ਵਿੱਚ ਪੰਧੇਰ ਸਾਹਿਬ ਵੀ ਗਏ, ਕੁਝ ਹੋਰ ਵੀ ਲੀਡਰ ਸੀ, ਜਾ ਕੇ ਚਲੇ ਗਏ ਆਰਾਮ ਨਾਲ। ਸੜਕਾਂ ਹੀ ਸੜਕਾਂ ਏ, ਚੁੱਪ ਕਰਕੇ ਗੱਡੀ 'ਚ ਬੈਠੋ, ਆਪਾਂ ਜ਼ਰੂਰ ਮਤਲਬ ਇਹ ਟਕਰਾ ਕਰਕੇ ਜਾਣਾ ਹੈ ਵੀ ਅਸੀਂ।
ਯਾਨੀ ਕਿ ਬਿੱਟੂ ਜੀ, ਤੁਸੀਂ ਕਹਿਣ ਦਾ ਰਸਤੇ ਦਾ ਕਹਿਣ ਦਾ ਮੀਨਿੰਗ ਹੈ ਵੀ ਹੋਰ ਰਸਤੇ ਜਾ ਸਕਦੇ, ਜ਼ਰੂਰੀ ਨਹੀਂ ਵੀ ਇੱਥੇ ਹੀ ਲੰਘਣਾ ਆਪਾਂ।
ਇਹ ਤਾਂ ਰੰਦ ਰਾਹ ਹੁਣ ਬੰਦ ਹੀ ਪਿਆ ਹੈ, ਇਹ ਤਾਂ ਆਪਾਂ ਵੀ ਨਹੀਂ ਜਾ ਸਕਦੇ। ਉਹ ਉਹ ਰਾਹ ਤੋਂ ਤਾਂ ਤੁਸੀਂ ਵੀ ਨਹੀਂ, ਤਾਂ ਮੈਂ ਵੀ ਨਹੀਂ ਜਾ ਸਕਦਾ, ਨਾ ਪੰਜਾਬ ਜਾ ਸਕਦਾ। ਸਮਾਂ ਤੇ ਉਹਦੇ ਕਰਕੇ ਸਾਰਿਆਂ ਨੂੰ ਦੋ ਦੋ ਢਾਈ ਢਾਈ ਘੰਟੇ ਕਿੱਧਰੋਂ ਘੁੰਮਣਾ ਪੈਂਦਾ। ਗੱਡੀਆਂ 'ਚ ਬੈਠੋ, ਤੁਰ ਕੇ ਨੈਰੋ ਟ੍ਰੇਨ 'ਚ ਬੈਠੋ, ਜਹਾਜ਼ 'ਚ ਬੈਠੋ, ਚਲੇ ਜਾਓ ਦਿੱਲੀ, ਜਿਹੜਾ ਮਰਜ਼ੀ, ਕਿਵੇਂ ਰੋਕ ਲੂਗਾ ਕੋਈ?
ਪਰ ਟ੍ਰੇਨ 'ਚ ਗਏ ਨੇ, ਉੱਥੇ ਗ੍ਰਿਫਤਾਰ ਕੀਤਾ ਗਿਆ ਅੰਬਾਲੇ ਅੰਬਾਲੇ ਦੇ ਵਿੱਚ।
ਸਰ, ਨੌ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਪਾਣੀਪਤ ਤੇ।
ਕਿੱਦਣ?
ਪਹਿਲਾਂ ਗਏ ਸੀ
ਨਹੀਂ,
ਪਹਿਲਾਂ ਜਦ ਗਏ।
ਪਹਿਲੇ ਪਹਿਲੇ
ਟ੍ਰੇਨ,
ਪਹਿਲਾਂ ਦੀ ਗੱਲ ਚਲੋ,
ਪਹਿਲੇ ਜਥੇ ਪਹਿਲੇ
ਪਹਿਲਾਂ ਜੱਥਾ ਗਿਆ ਜੀ ਉਹਨਾਂ ਦਾ।
ਸਰ, ਤੁਸੀਂ
ਜਥੇ।
ਮਤਲਬ ਹੁਣ ਨਹੀਂ ਕੀਤਾ ਜਾਊਗਾ।
ਸਰ ਤੁਸੀਂ ਆਪਣੇ ਵੱਲੋਂ ਕੋਈ ਸੁਨੇਹਾ
ਬਿੱਟੂ ਜੀ, ਬਿੱਟੂ ਜੀ,
ਮੈਂ ਮੈਂ ਤਾਂ
ਦੇਣਾ ਚਾਹੁੰਦੇ ਹੋ ਕਿਸਾਨ ਜਥੇਬੰਦੀਆਂ ਦੇ?
ਤੁਸੀਂ ਸ- ਤੁਸੀਂ ਸੱਦਾ ਦੇ ਰਹੇ ਹੋ ਕਿਸਾਨ ਜਥੇਬੰਦੀਆਂ ਨੂੰ ਮੀਟਿੰਗ ਲਈ?
ਮੈਂ ਤਾਂ
ਬਿੱਟੂ ਜੀ, ਅਮਨ ਅਰੋੜਾ ਜੀ ਦਾ ਇੱਕ ਬਿਆਨ ਆਇਆ, ਕਹਿੰਦੇ ਬਿੱਟੂ ਜੀ ਦਾ ਤਿੰਨ ਸੌ ਸੱਠ ਡਿਗਰੀ ਦੇ ਜਿਹੜਾ ਹੈਗਾ ਬਿਆਨ ਦਿੰਦੇ ਆ, ਉਹਦੇ ਬਾਰੇ ਕੀ ਕਹਿਣਾ?
ਚਲੋ ਮੈਂ ਮੈਂ
ਅਮਨ ਅਰੋੜਾ ਜੀ ਹੁਣੀ ਬੋਲ ਰਹੇ ਨੇ।
ਲਾਈਵ ਚੰਡੀਗੜ੍ਹ।
ਅਮਨ ਜੀ ਸਾਡੇ ਨਾਲ ਹੀ ਰਹੇ।
ਕੀ ਕਹਿੰਦੇ ਹੋ ਵੀਰ ਜੀ, ਤੁਸੀਂ ਸੱਦਾ ਦਿੰਦੇ ਹੋ ਕਿਸਾਨਾਂ ਨੂੰ ਗੱਲਬਾਤ ਦਾ?
ਸਰ, ਇੱਕ
ਮੈਂ ਤਾਂ ਹੱਥ, ਮੇਰੀ ਇੱਕ ਗੱਲ ਸੁਣੋ, ਨਾ ਕਿਸੇ ਭਗਵੰਤ ਮਾਨ ਜੀ ਨੂੰ, ਨਾ ਕਿਸੇ ਅਮਨ ਅਰੋੜਾ ਜੀ ਨੂੰ, ਨਾ ਕਿਸੇ ਆਮ ਆਦਮੀ ਨੂੰ, ਨਾ ਕਿਸੇ ਕਾਂਗਰਸੀ ਨੂੰ, ਨਾ ਕਿਸੇ ਅਕਾਲੀ ਨੂੰ, ਇਹੀ ਪਾਰਟੀਆਂ ਏ। ਤੁਸੀਂ ਮੈਨੂੰ ਦੱਸ ਦਿਓ, ਇਹ ਕਿਸਾਨਾਂ ਦੀ ਲੜਾਈ ਜਿਹੜੀ ਘੋਲ ਜਿਹਨੂੰ ਕਹਿੰਦੇ ਆ ਹੱਕ, ਕਿਹੜਾ ਇੱਕ ਲੀਡਰ ਮੈਨੂੰ ਗਿਣਾ ਦਿਓ, ਇੱਕ ਲੀਡਰ। ਮੈਂ ਸ਼ਰਤ ਲਾ ਕੇ ਕਹਿਣਾ ਤੁਹਾਡੇ ਮੂਹਰੇ ਵੀ ਕੋਈ ਮੇਰੇ ਮੂਹਰੇ ਆ ਜਾਏ, ਤੁਹਾਡੇ ਮੀਡੀਆ ਦੇ ਮੂਹਰੇ ਆ ਜਾਏ ਕੋਈ ਐਮਐਲਏ ਕਿਸੇ ਪਾਰਟੀ ਦਾ, ਕਿਸੇ ਪਾਰਟੀ ਦਾ ਮੈਂਬਰ ਪਾਰਲੀਮੈਂਟ, ਜਿਹੜਾ ਕਿਸਾਨਾਂ ਦੇ ਲਈ, ਆਪਣੇ ਲਈ, ਕਿਉਂਕਿ ਆਪਣੇ ਆਪ ਸਵਾ ਸਾਲ ਕੋਈ ਫੁੱਟਪਾਥ ਤੇ ਜੰਤਰ ਮੰਤਰ ਕੋਈ ਬੈਠਾ ਹੋਵੇ, ਮੈਂ ਤੇ ਔਜਲਾ ਹੀ ਸੀ, ਚਲੋ ਉਧਰ ਮੈਂ ਹੀ ਸੀ ਇਕੱਲਾ ਜਿਹੜਾ ਸਵਾ ਸਾਲ ਉੱਥੋਂ, ਤੁਹਾਨੂੰ ਪਤਾ ਮੈਂ ਉਦੋਂ ਮਰਨੋਂ ਵੀ ਬਚਿਆ, ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ। ਉਦੋਂ ਤਾਂ ਮੈਂ ਬੀਜੇਪੀ 'ਚ ਨਹੀਂ ਸੀ ਤੇ ਮੈਂ ਰੋਜ਼ ਚੈਨਲ ਬੀਜੇਪੀ ਵਾਲੇ ਨੂੰ ਕਰਦਾ ਸੀ ਵੀ ਆ ਜਾਓ, ਤੁਹਾਡੇ ਮੀਡੀਆ ਵਾਲੇ ਆ ਸਾਰੇ ਦੇਖ ਲਓ, ਰਾਤ ਨੂੰ ਮੂਹਰੇ ਲਾ ਕੇ ਕੈਮਰੇ ਰੱਖਿਓ ਇਸ ਵੀ ਰਾਤ ਨੂੰ ਕਿਤੇ ਇਹ ਉਰੇ ਨਾ ਹੋਣ। ਅਸੀਂ ਸਵਾ ਸਾਲ ਮੀਂਹ, ਹਨੇਰੀ, ਠੰਡ, ਨਵਾਂ ਸਾਲ, ਗੁਰਪੁਰਬ ਉੱਥੇ ਪਏ। ਤੇ ਮੇਰੇ ਤੋਂ ਵੱਧ ਜੇ ਸਿਆਸੀ ਗੱਲ ਮੈਂ ਕਰ ਰਿਹਾ, ਬਾਕੀ ਨਹੀਂ, ਕਿਹਨੂੰ ਦਰਦ ਹੋਊਗਾ ਜਿਹੜਾ ਸਵਾ ਸਾਲ ਆਪ ਫੁੱਟਪਾਥ ਤੇ ਉੱਥੇ ਬਾਥਰੂਮਾਂ ਦੇ ਮੂਹਰੇ ਜੰਤਰ ਮੰਤਰ ਪਿਆ ਰਿਹਾ। ਮੈਂ ਤਾਂ ਪਹਿਲੇ ਦਿਨ ਹੱਥ ਜੋੜ ਕੇ ਤੇ ਅੱਜ ਵੀ ਉਹੀ ਗੱਲ ਵੀ ਭਾਈ, ਮੈਂ ਬੋਲਦੇ ਹੋਏ ਇਲੈਕਸ਼ਨਾਂ 'ਚ ਵੀ ਇਹੀ ਕਹਿੰਦਾ ਸੀ, ਚਲੋ ਉਹ ਜੋ ਹੋਇਆ ਹੋਇਆ। ਮੈਂ ਬਣ ਕੇ ਵੀ ਇਹ ਕਹਿਣਾ, ਤੁਸੀਂ ਜ਼ਿੰਮੇਵਾਰੀ ਲਾਓ ਤਾਂ ਸਹੀ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਾਹੋਂ ਹੱਥ ਸੁਨੇਹਾ ਭੇਜਣ।
ਪਰ ਉਹ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ ਸਾਰੇ ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ ਸੌ ਹੱਲ ਨਿਕਲੇ ਆਉਂਦਾ।
ਤੁਸੀਂ ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ।
ਸਾਡੇ ਸਾਡੇ
ਹਾਂ, ਮਾ- ਮਸਲਾ ਹੱਲ ਹੋ ਜਾਊਗਾ।
ਆਪ ਹੀ ਆ ਜਾਓ। ਇੱਕ ਮਿੰਟ, ਤੁਸੀਂ ਸੱਦਾ ਦੇ ਦਿਓ,
ਸਾਲਾ ਪੁੱਛ
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ, ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ।
ਤੁਸੀਂ ਸੱਦਾ ਦਿਓ।
ਆਪਾਂ ਤਾਂ ਆਪਾਂ ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਡੱਲੇਵਾਲ ਸਾਹਿਬ ਬਿਮਾਰ ਪਏ ਨੇ।
ਨਹੀਂ, ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ? ਨਹੀਂ, ਪਹਿਲ ਤੁਸੀਂ ਕਰ ਲਓ।
ਮੈਂ ਤਾਂ ਹੱਥ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਨਹੀਂ ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਨਹੀਂ, ਗੱਲ ਉੱਥੇ ਆ ਗਈ ਨਹੀਂ
ਮੈਂ ਆਪਣੇ ਵੱਲੋਂ ਹੀ ਮੈਂ
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮਿਲਣਾ।
ਹਾਂਜੀ, ਤੁਸੀਂ ਆਪਣੇ ਵੱਲੋਂ ਬੋਲੋ।
ਉਹ ਮੈਂ ਤਾਂ ਨਹੀਂ ਕਹਿੰਦਾ, ਉਹਨਾਂ ਨੇ ਕਹਿਣਾ ਵੀ ਤੁਸੀਂ ਕਹੋ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਜਾ ਰਹੇ ਹੋ ਡੱਲੇਵਾਲ
ਨਹੀਂ ਨਹੀਂ ਨਹੀਂ, ਮੈਂ ਤਾਂ ਮੈਂ
ਗੱਲ ਤਾਂ ਉੱਥੇ ਹੀ ਹੈ।
ਸਾਹਿਬ?
ਮੈਂ ਕਹਿੰਦਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ ਆਉਣਾ।
ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ ਹੈ, ਕਿਉਂਕਿ ਬਿਮਾਰ ਨੇ।
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਅਸੀਂ ਅਸੀਂ ਅਲਾਊਡ ਨਹੀਂ ਗੇ, ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਪ੍ਰੋਗਰਾਮ ਰੱਖਿਆ ਸੀ ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ, ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ।
ਕਰਸੀ ਪਵਾ ਲਈ।
ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ ਪੰਜ ਸੌ ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, ਪੰਜ ਸੌ ਬੰਦਾ। ਆਹ ਪੁਰਾਣੀ ਵੀਡੀਓ ਕੱਢ ਲਓਗੇ ਕਿਤੋਂ ਵੀ ਨਿਕਲ ਆਊ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ ਪੰਜ ਸੌ ਬੰਦਾ, ਮੈਂ ਨਿਹੱਤਾ, ਪੰਜ ਸੌ ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦੋ, ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ। ਮੈਂ ਤਾਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ।
ਮੈਂ ਕਿਸੇ ਤੇ ਐਫ ਆਈ ਆਰ ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ ਐਫ ਆਈ ਆਰ ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ ਤਿੰਨ ਸੌ ਸੱਤ ਜਾਂਚ ਬੰਨੇਗੇ ਕਿੰਨੇ ਲੋਕ, ਉਹ ਕੀ ਕਹਿੰਦੇ ਹੁੰਦੇ ਆ ਨਾ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਤੇਈ ਫਸਲਾਂ ਦਾ ਪਹਿਲਾਂ ਸੰਧਵਾਂ ਸਾਹਿਬ ਤੇ ਜਿੰਨੇ ਵੀ ਇਹਨਾਂ ਦੇ ਐਮ ਐਲ ਏ ਨੇ, ਜਿੰਨੇ ਵੀ ਇਹਨਾਂ ਦੇ ਮੰਤਰੀ ਆ, ਤੇਈ ਫਸਲਾਂ ਦੀ ਐਮ ਐਸ ਪੀ ਤੇ ਗੱਲ ਕਰਨ। ਕਿਸੇ ਸਾਨੂੰ ਜਾਂ ਕਿਸੇ ਨੂੰ ਸਲਾਹਾਂ ਦੇਣ ਦੀ ਲੋੜ ਨਹੀਂ। ਇਹ ਲੋੜ ਕਿਉਂ ਪੈ ਰਹੀ ਹੈ ਧਰਨੇ ਤੇ ਜਾਣ ਦੀ? ਕਿਉਂ ਡੱਲੇਵਾਲ ਸਾਹਿਬ ਪਏ ਆ ਧਰਨੇ ਤੇ? ਚੁਟਕੀ ਕਿੱਥੇ ਗਈ ਤੁਹਾਡੀ? ਚੁਟਕੀ ਤੇਈ ਤੇਈ ਫਸਲਾਂ ਦੀ ਐਮ ਐਸ ਪੀ ਕਿੱਥੇ ਗਈ? ਤੁਸੀਂ ਬਾਕੀ ਛੱਡੋ, ਅਸੀਂ ਕਹਿੰਦੇ ਆ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਤੇਈ ਫਸਲਾਂ ਦੇ ਐਮ ਐਸ ਪੀ ਅਸੀਂ ਦਵਾਂਗੇ, ਉਹਦੀ ਗੱਲ ਕਰੋ ਮਹਾਰਾਜ, ਉਹਦੀ ਗੱਲ ਕਰੋ, ਬਾਕੀ ਛੱਡੋ ਤੁਸੀਂ।
ਬਿੱਟੂ ਸਾਹਿਬ, ਇੱਕ ਵੀਡੀਓ ਜਿਹੜੀ ਸਾਹਮਣੇ ਆਈ, ਤੁਸੀਂ ਜ਼ਿਕਰ ਕਰ ਦਿਓ ਵੀ ਕਿੱਥੇ ਦੀ ਵੀਡੀਓ ਹੈ, ਕਿਉਂਕਿ ਲੋਕਾਂ ਨੂੰ ਐਨਓਸੀ ਲੈਣ ਦੀ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਤੁਹਾਡੇ ਕੋਲ ਵੀਡੀਓ ਸਾਹਮਣੇ ਆਈ, ਉਹ ਜਾਰੀ ਕਰ ਦਿਓ।
ਇੱਕ ਮਿੰਟ, ਇੱਕ ਮਿੰਟ, ਮੈਂ ਉਹ ਵੀ ਕਰਦਾ। ਪਹਿਲਾਂ ਸਤਿਕਾਰਯੋਗ ਇੱਕ ਗੱਲ ਸੁਣੋ, ਡੱਲੇਵਾਲ ਸਾਹਿਬ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਸਿਹਤ ਦੀ ਬਹੁਤ ਬੜੀ ਚਿੰਤਾ ਹੈ, ਹਰ ਵੇਲੇ ਡਾਕਟਰ ਉਹਨਾਂ ਨੂੰ ਮੋਨੀਟਰ ਕਰ ਰਹੇ ਆ। ਦੂਜੀ, ਜਿਹੜੇ ਵੀ ਐਨ ਡੀ ਏ ਸਰਕਾਰ ਵੇਲੇ, ਅਸੀਂ ਕਾਂਗਰਸ 'ਚ ਵੀ ਰਹੇ ਹਾਂ, ਮੈਂ ਇਹ ਕਹਿਣਾ ਵੀ ਜਿੰਨਾ ਬੀਜੇਪੀ ਦੀ ਸਰਕਾਰ, ਐਨ ਡੀ ਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਅਸ਼ਵਨੀ ਜੀ ਹੁਣੀ ਐਮਐਲਏ ਨੇ, ਪ੍ਰਧਾਨ ਰਹੇ ਨੇ, ਜਿੰਨਾ ਇਸ ਵੇਲੇ ਫਸਲ ਤੇਈ ਸੌ ਵੀਹ ਰੁਪਏ ਮਿਲੇ, ਕਦੇ ਵੀ ਇੰਨਾ ਭਾਅ, ਮੈਂ ਉਸ ਪਾਰਲੀਮੈਂਟ 'ਚ ਹੀ ਬਹਿੰਦਾ ਹਾਂ, ਪੰਦਰਾਂ ਸਾਲ ਮੈਨੂੰ ਕਾਂਗਰਸ 'ਚ ਬੈਠੇ ਅਸੀਂ ਮਹਾਰਾਜ, ਉਸ ਤੋਂ ਬਾਅਦ ਹੁਣ ਬੈਠੇ ਹਾਂ, ਕਦੇ ਵੀ ਭਾਅ ਇੰਨੇ ਨਹੀਂ ਵਧੇ। ਇਸੇ ਕਰਕੇ ਬੀਜੇਪੀ ਜੁਆਇਨ ਜੁਆਇਨ ਕੀਤੀਆਂ ਏ। ਇਸ ਕਰਕੇ ਜਿੰਨਾ ਪ੍ਰਧਾਨ ਮੰਤਰੀ ਜੀ, ਜਿੰਨਾ ਉਹ ਚਿੰਤਿਤ ਨੇ, ਕੋਈ ਵੀ ਚਿੰਤਿਤ ਨਹੀਂ। ਜਿੱਦਣ ਮੈਂ ਮੰਤਰੀ ਬਣਿਆ ਸੀ, ਮੈਂ ਪਹਿਲੇ ਦਿਨ ਬੇਨਤੀ ਹੱਥ ਜੋੜ ਕੇ ਕੀਤੀ ਸੀ ਵੀ ਮੈਂ ਪੰਜਾਬ ਦਾ ਮਿਨਿਸਟਰ ਮੈਨੂੰ ਬਣਾਇਆ ਬੀਜੇਪੀ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਗੱਲਬਾਤ ਸ਼ੁਰੂ ਕਰੀਏ, ਧਰਨੇ ਤਾਂ ਬਾਅਦ ਦਾ ਫੈਸਲਾ ਹੋਇਆ। ਮੈਂ ਤਾਂ ਉਦਣ ਦਾ ਕਹਿਣਾ ਆਪਾਂ ਬਹਿ ਕੇ ਪਹਿਲਾਂ ਗੱਲ ਆਪਾਂ ਤਾਂ ਕਰ ਲਈਏ। ਅੱਜ ਵੀ ਮੈਂ ਕਹਿਣਾ ਕਿਸੇ ਤਰੀਕੇ ਦੀ ਗੱਲ ਆ, ਮੈਂ ਤਾਂ ਕਹਿੰਦਾ ਤੁਹਾਨੂੰ ਧਰਨਾ ਤੁਹਾਨੂੰ ਦੇਣ ਦੀ ਕਿਉਂ ਲੋੜ ਪਵੇ, ਮੈਂ ਧਰਨਾ ਦਊਂਗਾ, ਮੇਰੇ ਨਾਲ ਗੱਲ ਤਾਂ ਕਰੋ।
ਸਾਹਿਬ, ਜਾਖੜ ਸਾਹਿਬ ਦਿਖਾਈ ਨਹੀਂ ਦੇ ਰਹੇ ਹੈਗੇ ਜੀ। ਜਾਖੜ ਸਾਹਿਬ
ਜਾਨ ਕਿਉਂ ਨਹੀਂ ਦੇ ਰਹੇ ਕਿਸਾਨਾਂ ਨੂੰ?
ਜਾਣ ਨਹੀਂ ਦੇ ਰਹੇ ਜੀ,
ਮੈਂ ਕਹਿੰਦਾ ਮੈਂ ਆਪ ਹੀ ਸਰਕਾਰ ਹਾਂ। ਨਹੀਂ, ਮੈਂ ਮੈਂ ਨਹੀਂ ਕਹਿੰਦਾ ਮੈਨੂੰ ਮਿਲਣ। ਮੈਂ ਜਦੋਂ ਸੈਂਟਰ ਸਰਕਾਰ ਦਾ ਕੋਈ ਵੀ ਵਜ਼ੀਰ ਆ, ਉਹ ਸੈਂਟਰ ਦਾ ਹਿੱਸਾ ਹੀ ਹੋ ਗਿਆ ਨਾ। ਤੇ ਮੈਂ ਪਹਿਲੇ ਦਿਨ ਬੇਨਤੀ ਇਹੀ ਕੀਤੀ ਆ ਵੀ ਆ ਕੇ ਆਪਾਂ ਤਾਂ ਨਿੱਜੀ, ਮੈਨੂੰ ਕੋਈ ਤੀਜਾ ਬੰਦਾ ਹੀ ਆਪਾਂ ਮਿਲ ਲਈਏ, ਮੈਨੂੰ ਦੱਸ ਦੇਣ ਕਿੱਥੇ ਮਿਲਣਾ, ਮੈਂ ਆ ਜਾਂਦਾ।
ਕਿਸਾਨਾਂ
ਸੌ ਪਰਸੈਂਟ।
ਕਿਸਾਨਾਂ ਨੂੰ ਤੁਸੀਂ ਟੇਬਲ ਟਾਕ ਕਰਨ ਨੂੰ ਤਿਆਰ?
ਮੈਂ ਕਿਹਾ ਜੀ ਆਹ ਦੇਖੋ ਹੱਥ ਜੋੜ ਕੇ, ਕਿਸਾਨ ਕਿ ਅਸੀਂ ਆਪ ਕਿਸਾਨ ਆ।
ਬਿੱਟੂ ਜੀ, ਸਰਕਾਰ ਦੀ ਦਿਲਚਸਪੀ ਕਿੱਥੇ ਹੈ? ਸਰਕਾਰ ਦੀ ਦਿਲਚਸਪੀ ਕਿੱਥੇ ਹੈ? ਤੁਸੀਂ ਤਾਂ ਕਹਿ ਰਹੇ ਹੋ ਕਿ ਗੱਲਬਾਤ ਦਾ ਰਾਹ ਖੁੱਲ੍ਹਣਾ ਚਾਹੀਦਾ।
ਸਰਕਾਰ, ਮੈਨੂੰ ਇੱਕ ਮੇਰੀ ਬੇਨਤੀ ਹੈ, ਪਹਿਲਾਂ ਸਰਕਾਰ ਨੇ ਕਿੰਨੀਆਂ ਮੀਟਿੰਗਾਂ ਕੀਤੀਆਂ, ਪਰ ਇੱਕ ਕਦੇ ਇੱਕ ਗੱਲ ਹੋਰ ਸੁਣ ਲਓ, ਦੇਸ਼ ਦਾ ਤੁਸੀਂ ਸਾਰੇ ਖੜੇ ਹੋ, ਦੇਸ਼ ਦਾ ਪ੍ਰਧਾਨ ਮੰਤਰੀ ਦਿਖਾ ਦਿਓ ਕੋਈ, ਦੁਨੀਆ ਤੇ ਦਿਖਾ ਦਿਓ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਫੀ ਮੰਗ ਕੇ, ਗੁਰਦੁਆਰਾ ਸਾਹਿਬ ਜਾ ਕੇ ਉਸ ਪਵਿੱਤਰ ਦਿਹਾੜੇ ਤੇ ਹੱਥ ਜੋੜ ਕੇ ਮਾਫੀ ਮੰਗੀ ਵੀ ਜੇ ਆ ਬਿੱਲ ਤੁਹਾਨੂੰ ਠੀਕ ਨਹੀਂ, ਗਲਤ ਲੱਗੇ ਆ ਬਿੱਲ, ਮੈਂ ਵਾਪਸ ਲੈਣਾ। ਇੱਕ ਨਹੀਂ ਦੋ ਵਾਰ ਮਾਫੀ ਮੰਗੀ। ਇਹੋ ਜਿਹਾ ਪ੍ਰਧਾਨ ਮੰਤਰੀ ਕਿਹੜਾ ਹੋ ਸਕਦਾ ਯਾਰ?
ਪਰ ਉਸ ਤੋਂ ਬਾਅਦ ਤਾਂ ਨਹੀਂ ਨਾ ਹੋਇਆ ਜੀ, ਕਮੇਟੀ ਬਣੀ, ਮੀਟਿੰਗ ਬਣੀ ਜੀ, ਉਸ ਤੋਂ ਬਾਅਦ ਤਾਂ ਫਿਰ ਕੋਈ ਬਣਿਆ ਨਹੀਂ ਨਾ, ਤਾਂ ਹੀ ਦੁਬਾਰਾ ਉਹਨਾਂ ਨੇ ਸ਼ੁਰੂ ਕੀਤਾ।
ਸਰ, ਡੱਲੇਵਾਲ ਦੀ
ਕਮੇਟੀ 'ਚ ਗਏ ਹੋਈ ਨਹੀਂ ਗੇ।
ਸੁਪਰੀਮ ਕੋਰਟ ਤੋਂ ਕਮੇਟੀ ਬਣਾਈ ਹੈ ਜੀ।
ਮੈਂ ਮੈਂ ਕਿਸਾਨਾਂ ਤੇ ਕੋਈ ਇਲਜ਼ਾਮ ਨਹੀਂ, ਸੁਪਰੀਮ ਕੋਰਟ ਨੇ ਬਣਾਈ ਕਮੇਟੀ।
ਨਹੀਂ, ਸੁਪਰੀਮ ਕੋਰਟ ਦੀ ਨਹੀਂ, ਸਰਕਾਰ ਦੀ।
ਉਦੋਂ ਬਾਅਦ ਉਦੋਂ ਬਾਅਦ ਸੁਣ ਲਓ, ਉਦੋਂ ਬਾਅਦ ਸੁਣ ਲਓ, ਮੁੱਖ ਮੰਤਰੀ ਆਪ ਵਿੱਚ ਬੈਠੇ, ਪਿਊਸ਼ ਗੋਇਲ ਜੀ ਉਰੇ ਆਏ, ਨਿਤਿਆਨੰਦ ਜੀ ਉਰੇ ਆਏ, ਚੰਡੀਗੜ੍ਹ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ, ਹਜੇ ਕਿ ਇਲੈਕਸ਼ਨ ਆ ਗਈ ਸੀ ਪਾਰਲੀਮੈਂਟ ਦੀ, ਉਦੋਂ ਬਾਅਦ ਵੀ ਛੇ ਮੀਟਿੰਗਾਂ ਕਰਨ ਉਹ ਇੱਥੇ ਆਏ। ਉਹਨਾਂ ਨੇ ਕਿਹਾ ਵੀ ਦੱਸੋ ਕਿਹੜੀ ਫਸਲ ਤੁਸੀਂ ਲਾਉਣੀ ਹੈ, ਤੁਸੀਂ ਜਿਹੜੀ ਫਸਲ ਲਾਉਣੀ ਹੈ ਉਹ ਤੇ ਐਮਐਸਪੀ ਪੰਜ ਸਾਲ ਦੀ ਗਰੰਟੀ, ਉਸ ਤੋਂ ਬਾਅਦ ਜੇ ਤੁਹਾਨੂੰ ਠੀਕ ਲੱਗੂ। ਯਾਰ ਗੱਲ ਸੁਣੋ, ਮੈਂ ਕਹਿਣਾ ਨਹੀਂ ਚਾਹੁੰਦਾ, ਦੇਸ਼ ਸਾਰਾ ਇੱਕ ਆ। ਜਿਹੜੀ ਐਮਐਸਪੀ ਆ ਨਾ, ਐਮਐਸਪੀ ਮਿਲਦੀ ਉਹ ਪੰਜਾਬ ਹਰਿਆਣੇ 'ਚ ਆ, ਯੂਪੀ ਬਿਹਾਰ 'ਚ ਜਾਂ ਜਿੱਥੇ ਆ ਉੱਥੇ ਪੁੱਛੋ, ਆਪਾਂ ਨੂੰ ਤਾਂ ਮਿਲਦੀ ਆ।
ਨਹੀਂ, ਫਿਰ ਉਹਨਾਂ ਦੀ ਡਿਮਾਂਡ ਗਲਤ ਹੈ ਜੀ।
ਸਰ, ਪੇਚ ਕਿਤੇ ਫਸ ਰਿਹਾ ਸਰ, ਪੇਚ ਕਿੱਥੇ ਫਸ ਰਿਹਾ?
ਇਹ ਮੇਰਾ ਇੱਕ ਮਿੰਟ, ਇੱਕ ਮਿੰਟ, ਮੈਂ ਮਾਫੀ ਦੇ ਨਾਲ ਕਵਾਂਗਾ।
ਰਵੀ ਜੀ, ਇੱਕ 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 ਸਵਾਲ ਹੈ, ਸਵਾਲ ਹੈ, ਇੱਕ ਸਵਾਲ ਜੀ।
ਇੱਕ ਮਿੰਟ, ਇੱਕ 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 ਕਰਕੇ ਇੱਕ
ਸਰ, ਡੱਲੇਵਾਲ ਦੀ ਹਾਲਤ ਖਰਾਬ ਹੋਈ ਹੈ, ਹੁਣ ਅਪਡੇਟ ਆਈ ਹੈ, ਕੀ ਦੇਖਦੇ ਹੋਗੇ ਡੱਲੇਵਾਲ?
ਦੇਖੋ ਕਰ ਰਹੇ ਆ, ਬਿਲਕੁਲ ਉਹਨਾਂ ਨੂੰ ਕੁਝ ਨਹੀਂ ਹੋਣ ਦਿੰਦੇ, ਬੇਫਿਕਰ।
ਰਵਨੀਤ ਜੀ, ਸੁਨੀਲ ਜਾਖੜ ਮੀਟਿੰਗਾਂ ਦੇ ਵਿੱਚ ਨਹੀਂ ਦਿਖ ਰਹੇ ਹੈਗੇ।
ਬਿੱਟੂ ਜੀ, ਰੇਲਵੇ ਮਹਿਕਮਾ ਤੁਹਾਡੇ ਕੋਲ ਹੈ।
ਸੁਨੀਲ ਜਾਖੜ ਨਹੀਂ ਦਿਖ
ਇੱਕ ਮਿੰਟ,
ਮੈਂ ਪਾਰਟੀ ਵੱਲੋਂ ਕੋਈ ਬਿਆ ਪਾਰਟੀ ਵੱਲੋਂ ਮੈਂ ਸਰਕਾਰ
ਇੱਕ ਮਿੰਟ, ਮੇਰਾ।
ਤੁਸੀਂ ਕਰਾਈ ਸੀ, ਅਸੀਂ ਕਰਾਈ।
ਨਹੀਂ ਨਹੀਂ, ਇੱਕ ਇੱਕ ਗੱਲ ਸੁਣੋ, ਇੱਕ ਗੱਲ ਸੁਣੋ, ਅਸੀਂ
ਕਰਾ ਲੈ, ਉਸ ਤਰ੍ਹਾਂ ਹੀ ਕਰਾ।
ਬਿੱਟੂ ਜੀ, ਬਿੱਟੂ ਜੀ, ਉਹ ਕਹਿ ਬਿੱਟੂ ਜੀ, ਬਿੱਟੂ ਜੀ, ਸਰਕਾਰ ਦਾ ਪੱਖ ਹੈ ਕਿ
ਨਹੀਂ ਨਹੀਂ ਅਸੀਂ ਡਰਦੇ ਕਿੱਥੇ ਆ ਨਾ ਫਿਰ ਮਤਲਬ ਉਹਨਾਂ ਉਨ ਦੇਖੋ ਇਹ ਇਹ ਕਿਉਂ ਕਹਿ ਰਹੇ ਆ, ਇਹ ਕਿਉਂ ਕਹਿ ਰਹੇ ਆ? ਕਿਉਂਕਿ ਕਿਸੇ ਵਲੰਟੀਅਰ ਸੀ ਜਿਹੜੇ ਵਲੰਟੀਅਰ ਸੀ ਜਿਹੜੇ ਜਿਨ੍ਹਾਂ ਦੇ ਆਮ ਆਦਮੀ ਪਾਰਟੀ ਬਣੀ ਸੀ, ਉਹ ਵਲੰਟੀਅਰ ਨੂੰ ਤਾਂ ਪੁੱਛਿਆ ਹੀ ਕਿਸੇ ਨੂੰ ਨਹੀਂ। ਇਹ ਸਾਰੇ ਵੀ, ਮੈਂ ਤਾਂ ਇਹ ਕਹਿਣਾ ਵੀ ਇਹ ਸਾਰੇ ਜਿਹੜੇ ਬੋਲ ਰਹੇ ਆ, ਇਹ ਕਿੱਥੋਂ ਆਏ ਨੇ, ਇਹਨਾਂ ਨੂੰ ਤਾਂ ਇਹ ਵੀ ਪੁੱਛੋ। ਦੂਜੀ ਗੱਲ, ਜਿਹੜੇ ਬੋਲ ਰਹੇ ਨੇ ਇਹਨਾਂ ਨੂੰ ਇਹ ਪੁੱਛੋ ਵੀ ਕਿਸੇ ਨੇ ਪੁੱਛਿਆ ਆਮ ਆਦਮੀ ਵਾਲਿਆਂ ਨੇ ਇਹਨਾਂ ਨੂੰ ਪੁੱਛਿਆ ਕਿਸੇ ਨੇ? ਤੇ ਚਲੋ ਉਹ ਵੀ ਛੱਡੋ, ਫਿਰ ਇਹ ਆਪਣੀਆਂ ਸੀਟਾਂ ਤੇ ਪਾਰਲੀਮੈਂਟ ਇਲੈਕਸ਼ਨ 'ਚ ਰਿਜ਼ਲਟ ਕੀ ਸੀ? ਰਿਜ਼ਲਟ ਕੀ ਸੀ ਇਹਨਾਂ ਦੀਆਂ ਸੀਟਾਂ ਤੇ ਪਾਰਲੀਮੈਂਟ 'ਚ, ਮੈਨੂੰ ਦੱਸੋ। ਚਲਾ ਲੈਂਦੇ ਡੰਡਾ ਫਿਰ, ਤੇ ਹੁਣ ਵੀ ਚਲਾ ਲੈਣ ਡੰਡਾ, ਦੇਖ ਲਾਂਗੇ। ਲੋਕ ਜਵਾਬ ਡੰਡੇ ਦਾ ਜਿਹੜਾ ਨਾ ਉਹ ਵੋਟ ਨਾਲ ਦਿੰਦੇ ਆ, ਤੇ ਵੋਟ ਅੰਦਰ ਅੰਦਰ ਜਾ ਕੇ ਦੱਬ ਕੇ ਆਉਣੀ ਆ। ਅਸੀਂ ਚਲੋ ਮੰਨ ਲਿਆ ਡਿਵੈਲਪਮੈਂਟ ਕੀਤੀ, ਵੋਟ ਲੋਕਾਂ ਨੇ ਪਾਤੀ, ਤੁਸੀਂ ਤਾਂ ਤਿੰਨ ਸਾਲ ਕੀਤਾ ਹੀ ਕੁਛ ਨਹੀਂ। ਤੁਸੀਂ ਕਾਹਦੇ ਮੂੰਹ ਤੇ ਕਾਹਦੇ ਨਾਲ ਵੋਟ ਮੰਗਣੀ ਆ, ਮੈਨੂੰ ਇਹ ਦੱਸੋ, ਕਿਸ ਚੀਜ਼ ਨਾਲ ਵੋਟ ਮੰਗੋਗੇ ਤੁਸੀਂ? ਜੋ ਕੋਰਟ ਨੇ ਕੀਤਾ ਉਹ ਸਹੀ ਕੀਤਾ। ਤੇ ਜਿੱਥੇ ਇਹੋ ਜਿਹੀਆਂ ਇਹ ਇਸੇ ਕਰਕੇ ਸਿਸਟਮ ਨੇ ਨਾ ਜੀ ਬਣਾਏ ਹੋਏ, ਇੱਕ ਪਾਸੇ ਪੋਲੀਟੀਕਲ ਲੋਕ ਸਰਕਾਰਾਂ ਬਣਦੀ, ਇੱਕ ਪਾਸੇ ਐਡਮਿਨਿਸਟ੍ਰੇਸ਼ਨ ਕੰਮ ਕਰਦੀ ਹੈ, ਉਦੋਂ ਬਾਅਦ ਜੁਡੀਸ਼ਰੀ ਕੰਮ ਕਰਦੀ ਹੈ। ਇਹ ਤਾਂ ਤਿੰਨੋਂ ਚਾਰੋਂ ਪਿੱਲਰ, ਤੁਹਾਡਾ ਚੌਥਾ ਪਿੱਲਰ ਤੁਹਾਡਾ ਪ੍ਰੈਸ ਦਾ ਹੈ, ਮੀਡੀਆ ਦਾ ਹੈ, ਇਹ ਬਹੁਤ ਵਧੀਆ ਗੱਲ ਆ।
ਰਵਨੀਤ ਬਿੱਟੂ ਜੀ, ਪਰਸੋਂ
ਹੁਣ ਮੈਨੂੰ ਨਹੀਂ, ਹੁਣ ਮੈਨੂੰ ਨਹੀਂ ਲੱਗਦਾ ਹੱਲ, ਕਿਉਂਕਿ ਜਿਹੜੇ ਹੱਲ ਕਰਾਉਣ ਵਾਲੇ ਸੀਗੇ, ਜਿਹੜੇ ਵਕੀਲ ਕਰਦੇ ਸੀ, ਜਿਹੜੇ ਉਹਨਾਂ ਦੀਆਂ ਹਾਮੀਆਂ ਭਰਦੇ ਸੀ, ਜਿਹੜੇ ਉਹਨਾਂ ਨੂੰ ਅਵਾਰਡ ਦਿੰਦੇ ਸੀ, ਉਹਨਾਂ ਦਾ ਪਾਸਾ ਹੀ ਜਿਹੜਾ ਉਹਨਾਂ ਨੂੰ ਵੀ ਹੁਣ ਸਮਝ ਆ ਗਈ ਵੀ ਇਹ ਕੀ।
ਬਿਆਨ ਦਿੰਦੇ ਹੋ, ਕੀ ਲੱਗਦਾ ਕਿ
ਮੈਂ ਮੇਰੇ ਵੱਲੋਂ ਕੋਈ ਆਬਜੈਕਸ਼ਨ ਨਹੀਂ, ਪਰ
ਅੱਜ ਕੱਲ੍ਹ ਰਾਜੋਆਣਾ ਦੀ ਰਿਹਾਈ ਦੀ ਗੱਲ ਕਰਦੇ ਆ ਜੀ, ਤੁਹਾਡਾ ਕੀ ਕਹਿਣਾ?
ਮੈਂ ਤਾਂ ਕਹਿ ਤਾ ਵੀ ਸਾਡਾ ਤਾਂ ਕੋਈ ਇਹ ਤੇ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰੋ।
ਸਰ, ਚੌੜੇ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ ਕਿ ਉਹਨੂੰ ਸਨਮਾਨਿਤ ਕਰਨਾ ਚਾਹੀਦਾ ਵੀ।
ਇਹ ਗੱਲ ਨਾ ਕਈ ਵਾਰ ਸਮਝ ਚ, ਕਿਉਂਕਿ ਹੁਣ ਮੈਂ ਆਪਣੀ ਸੋਚ ਨਾਲ ਗੱਲ ਕਹਿਣਾ, ਜਿਹਨੇ ਮੂਹਰੇ ਆ ਉਹਨੇ ਸਮਝਣਾ ਆਪਣੀ ਸੋਚ ਨਾਲ। ਮੈਂ ਇਹ ਕਿਹਾ ਸੀ ਵੀ ਜਦੋਂ ਜਦੋਂ ਬਗਾਨੇ ਦੇ ਘਰੇ ਅੱਗ ਲੱਗੀ ਹੋਵੇ ਨਾ, ਬਗਾਨੇ ਦੇ, ਤਾਂ ਉਹ ਲੋਹੜੀ ਲੱਗਦੀ ਹੈ, ਜਦੋਂ ਆਪਣੇ ਘਰੇ ਲੱਗੇ ਸੇਕ ਲੱਗਦਾ। ਮੈਂ ਇਹ ਕਹੀ ਸੀ ਵੀ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਨਾ, ਜਿਵੇਂ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਵੀ ਇਹ ਬੰਦੀ ਸਿੰਘ ਆ, ਇਹਨੂੰ ਇਹਦੀ ਫੋਟੋ ਦਰਬਾਰ ਸਾਹਿਬ ਦੇ ਉੱਥੇ ਮਿਊਜ਼ੀਅਮ ਚ ਲਾਓ, ਇਹਨੂੰ ਸਨਮਾਨ ਕਰੋ, ਇਹਦੀ ਭੈਣ ਨੂੰ ਇਲੈਕਸ਼ਨ ਲੜਾਓ, ਵੀ ਹੁਣ ਹੁਣ ਇਹ ਜਿਹੜਾ ਚੌਰਾ ਏ, ਚੌੜਾ ਏ, ਇਹ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ, ਇਹ ਸਭ ਤੋਂ ਵੱਡੀ ਬੜੈਲ ਜੇਲ੍ਹ ਟਨਲ ਜਿਹੜੀ ਤਾਰਾ, ਭਿਉਰਾ, ਹਵਾਰਾ ਜਿਹਨੇ ਭਜਾਏ ਸੀ, ਇਹ ਉਹ ਸਕੀਮ ਬਣਾਉਣ ਵਾਲਾ ਇਹ ਚੌਰਾ ਸੀ। ਉਦੋਂ ਬਾਅਦ ਦੋ ਹਜ਼ਾਰ ਨੌ ਚ ਮੈਨੂੰ ਬਰੂਦ ਦੀ ਗੱਡੀ ਭਰ ਕੇ ਐਂਬੈਸਡਰ ਮੇਰੇ ਕਨਵਾਈ ਚ ਮਾਰਨ ਲਈ ਇਹ ਜੇਲ੍ਹ ਚ ਗਿਆ ਸੀ। ਮੈਂ ਇਹ ਕਹਿੰਦਾ ਸੀ ਵੀ ਅੱਜ ਜੋ ਸਾਡੀ ਉਮਰ ਸੀ ਅਠਾਰਾਂ ਉੱਨੀ ਸਾਲ ਮੇਰੀ ਉਮਰ ਸੀ, ਅੱਜ ਸੁਖਬੀਰ ਦੇ ਬੱਚਿਆਂ ਦੀ ਉਮਰ। ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਅਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਸਾਡੇ ਤਾਂ ਸਤਾਰਾਂ ਬੰਦੇ, ਛੱਡ ਦੋ ਸਰਦਾਰ ਬੇਅੰਤ ਸਿੰਘ ਜੀ ਨੂੰ, ਛੱਡ ਦੋ ਸਰਦਾਰ ਬੇਅੰਤ ਸਿੰਘ ਨੂੰ, ਅਸੀਂ ਨਹੀਂ ਕਹਿੰਦੇ। ਜਿਹੜੇ ਨਾਲ ਸਤਾਰਾਂ ਬੰਦੇ ਸ਼ਹੀਦ ਹੋਏ, ਡਾਕਟਰ, ਉਹਦਾ ਕੀ ਕਸੂਰ ਸੀ ਉਹਦੇ ਬੱਚਿਆਂ ਦਾ? ਐਮ ਐਲ ਏ ਜਿਹਦਾ ਵਿਆਹ ਹੋਏ ਨੂੰ ਸਾਲ ਹੋਇਆ ਸੀ, ਡਰਾਈਵਰ ਦਰਸ਼ਨ ਸਿੰਘ ਜਿਹਦਾ ਇੱਕ ਮਹੀਨੇ ਦਾ ਬੱਚਾ ਸੀ, ਐਨ ਐਸ ਜੀ ਵਾਲੇ ਰਾਜਸਥਾਨ ਦੇ, ਸੀ ਆਰ ਪੀ ਵਾਲੇ ਬਿਹਾਰ ਦੇ, ਹਰਿਆਣਾ ਪੁਲਿਸ ਦੇ, ਉਹ ਸਤਾਰਾਂ ਬੰਦਿਆਂ ਦਾ ਜਿਹੜੇ ਚੀਥੜੇ ਉਡਾਏ ਨੇ ਰਾਜੋਆਣੇ ਹੋਣਾਂ ਨੇ, ਮੈਂ ਤਾਂ ਉਹਦਾ ਹਿਸਾਬ ਮੰਗਦਾ ਸੀ ਵੀ ਉਹਨਾਂ ਦੇ ਪਰਿਵਾਰਾਂ ਨੂੰ ਕੀ ਕਹੀਏ ਜਿਨ੍ਹਾਂ ਦੇ ਘਰ ਵਾਲਾ ਘਰ ਵਾਲੀ, ਸਤਾਰਾਂ ਮਤਲਬ ਪੰਜਾਹ ਪਰਿਵਾਰ ਤਬਾਹ ਹੋ ਗਏ, ਪੰਜਾਹ ਪਰ ਤੇ ਉਹਨਾਂ ਨੂੰ ਛੱਡਣ ਦੀ ਗੱਲ ਕਰਦੇ ਆ। ਮੈਂ ਇਹ ਕਹਿੰਦਾ ਸੀ ਵੀ ਇਹ ਸੱਪ ਨੇ, ਸੱਪਾਂ ਨੂੰ ਦੁੱਧ ਦਓਗੇ ਡੰਗ ਮਾਰਨਗੇ। ਉਹ ਡੰਗ ਹੁਣ ਸੁਖਬੀਰ ਬਾਦਲ ਦੇ ਮਾਰੇ। ਲਾਓ ਮਿਊਜ਼ੀਅਮ 'ਚ, ਮੈਂ ਕਿਹਾ ਫੋਟੋ ਹੁਣ ਨਹੀਂ ਨਾ ਲਾਉਣੀ, ਹੁਣ ਅਵਾਰਡ ਨਹੀਂ ਨਾ ਦੇਣਾ ਉਹਨੂੰ, ਹੁਣ ਕਹਿੰਦੇ I S I the agent. ਮੈਂ ਇਹੀ ਸਮਝਾਉਂਦਾ ਸੀ ਉਦੋਂ ਦਾ ਵੀ ਜਿਸ ਤਨ ਲੱਗੇ, ਹੁਣ ਉਹ ਤਨ ਤੇ ਲੱਗ ਗਈ ਤੇ ਹੁਣ
ਇੱਕ ਤਾਂ ਉਹਨਾਂ ਨੇ ਕਿਹਾ ਜੀ ਨਰੈਣ ਚੌੜੇ ਨੂੰ ਸਿੱਖ ਪੰਥ ਉਹ ਕਰ ਦੇਣਾ ਚਾਹੀਦਾ। ਇਹ ਸਿੱਖ ਤੁਸੀਂ ਕੀ ਕਹਿੰਦੇ?
ਮੈਂ ਤਾਂ ਕਹਿੰਦਾ ਕੁਛ ਕਰਨ, ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਕ੍ਰਿਮੀਨਲ ਨਾਲ ਡੀਲ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਪਰ ਜਿੱਦਣ ਦਸ ਸਾਲ ਬਾਅਦ ਇਹ ਵੀ ਬੰਦੀ ਸਿੱਖ ਹੋਊਗਾ, ਇਹਨੂੰ ਵੀ ਛਡਾਉਣ ਵਾਲੇ ਜਿਹੜੇ ਆ ਉਹ ਵੀ ਆਹ ਹੈ ਮੇਰੀ ਗੱਲ।
ਚੌੜੇ ਦਾ ਕਹਿਣਾ, ਚੌੜੇ ਦੀ ਫੈਮਿਲੀ ਦਾ ਕਹਿਣਾ ਕਿ ਸਿਕਿਉਰਿਟੀ ਲੈਣ ਵਾਸਤੇ ਸੁਖਬੀਰ ਬਾਦਲ ਨੇ।
ਉਹਦੇ ਕੋਲ ਕਮੀ ਆ ਸਿਕਿਉਰਿਟੀ ਦੀ? ਪੰਜ ਸੌ ਬੰਦਾ ਉਹਦੇ ਕੋਲ ਪਹਿਲਾਂ, ਉਹਨੇ ਕਿੱਥੋਂ ਹੋਰ ਕਿੱਥੋਂ ਰਸ਼ੀਆ ਤੋਂ ਲਿਆਉਣੀ ਹੈ ਫੌਜ?
ਸਰ, ਬਾਬਾ ਢੱਡਰੀਆਂ ਦੀ ਜਿਹੜੀ
ਬਸ ਹੁਣ ਬਾਬਿਆਂ ਤੋਂ
ਸੰਵਿਧਾਨ ਦੀ ਦੁਹਾਈ ਦਿੰਦਾ, ਲੇਕਿਨ ਪੰਜਾਬ ਦੇ ਅੰਦਰ ਆ ਕੇ ਉਹ ਸੰਵਿਧਾਨ ਤਾਰ-ਤਾਰ ਹੁੰਦਾ। ਪੰਜਾਬ ਦੇ ਅੰਦਰ ਸੰਵਿਧਾਨ ਤਾਰ-ਤਾਰ ਹੁੰਦਾ। ਤੁਹਾਡਾ ਸਾਰੇ ਵਿਸ਼ੇ ਉਹ ਨੇ।
ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ, ਆ ਵੀਡੀਓ ਦੀ ਵੀਡੀਓ ਦੇਖ ਲਓ ਪਹਿਲਾਂ ਜਿਹੜਾ ਉਹਨਾਂ ਨੇ ਕੀਤੀ ਆ।
ਮੇਰੀ ਗੱਲ ਕੰਪਲੀਟ। ਇਹ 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 ਤੁਸੀਂ ਵੀਡੀਓ ਦੇਖੋ ਔਰ ਇਹ ਧਮਕੀ ਦੇ ਰਹੇ ਨੇ ਕਿ ਤੁਹਾਡੇ ਅਸੀਂ ਆਪਣਾ ਫਾਰਮ ਨਹੀਂ ਭਰਨ ਦੇਣੇ, ਫਾਰਮ ਰੱਦ ਕਰਨੇ ਆ। ਲੋਕਤੰਤਰ ਦੇ ਅੰਦਰ ਕਿਸੇ ਵੀ ਵਿਅਕਤੀ ਦਾ ਫਾਰਮ ਰੱਦ ਨਹੀਂ ਕੀਤਾ ਜਾ ਸਕਦਾ ਅਗਰ ਕੋਈ ਨਿਊ
ਬੀਜੇਪੀ ਨੇ ਉਹਨਾਂ ਦਾ ਆਸ਼ੀਰਵਾਦ ਸਾਡੇ ਸਿਰ ਤੇ ਆ। ਦੇਖੋ ਨਾ ਹੁਣ ਹੁਣ ਕਿੱਡੀ ਵੱਡੀ ਜਦੋਂ ਕਿਸਾਨਾਂ ਨੂੰ ਲੋੜ ਪਈ ਨਿਕਲਿਆ ਕਿ ਨਹੀਂ?
ਲੋੜ ਪਈ ਤਾਂ ਆ ਜਾਣਗੇ।
ਉਹ ਨਿਕਲਿਆ ਕਿ ਉਹੀ ਸਰਦਾਰ ਆ ਜਿਹੜਾ ਸਾਰੀਆਂ ਮੰਡੀਆਂ 'ਚ ਫਿਰ ਕੇ ਗਿਆ ਏ। ਕਿਸ ਕੋ ਕਿਸੇ ਨੇ ਚੀਫ ਮਿਨਿਸਟਰ ਨਿਕਲਿਆ, ਕੋਈ ਨਿਕਲਿਆ, ਉਹੀ ਫਿਰ ਕੇ ਗਿਆ ਮੰਡੀਆਂ 'ਚ। ਦੂਜੀ ਗੱਲ, ਕੈਪਟਨ ਸਾਹਿਬ ਦੇ ਅਸੀਂ ਸਿਪਾਹ ਸਲਾਰ ਬੈਠੇ ਹਾਂ, ਲੋੜ ਆ ਕੈਪਟਨ ਸਾਹਿਬ ਦੀ? ਜਿੱਦਣ ਜਰਨੈਲ ਦਾ ਆਸ਼ੀਰਵਾਦ ਹੀ ਬਹੁਤ ਆ, ਆਸ਼ੀਰਵਾਦ ਹੀ ਬੜਾ।
ਬਿੱਟੂ ਜੀ, ਕਿਸਾਨ ਕਿਸਾਨ ਕਹਿੰਦੇ ਨੇ ਹੁਣ ਅਸੀਂ ਪੈਦਲ ਜਾ ਰਹੇ ਹਾਂ ਵੀ ਪੈਦਲ ਨਹੀਂ ਜਾਣ ਦਿੱਤਾ।
ਹਾਂ, ਮੈਂ ਕਰਦਾ, ਮੈਂ ਇਕੱਲਾ ਕਰਦਾ।
ਧੰਨਵਾਦ।